ਕਾਕਾ ਮਨਜੀਤ ਸਿੰਘ ਦੀ ਦੇਹ ਛਡਾਉਣ ਦੇ ਨਿਮਿਤ ਇਕੱਠ ਕੀਤਾ। ਕੀ ਇਸ ਤੋਂ ਪਹਿਲਾਂ ਕੋਈ ਇਕੱਠ ਹੋਇਆ? ਹੋਇਆ। ਕੀ ਇਸ ਤੋਂ ਪਹਿਲਾਂ ਕੋਈ ਇਕੱਠ ਹੋਇਆ ਸੀ? ਇਸ ਤੋਂ ਪਹਿਲਾਂ ਜਿਹੜਾ ਇਕੱਠ ਹੋਇਆ ਸੀ, ਗੁਰਸਿੱਖ ਸਵਰਨ ਸਿੰਘ ਦੀ ਜਦੋਂ ਦੇਹ ਛਡਾਉਣੀ ਸੀ ਪਿੰਡ ਕਲਸੀਆਂ ਦੇ ਵਿੱਚ, ਤੇ ਸਾਹਿਬਜ਼ਾਦੇ ਬਾਬਾ ਮੋਤਾ ਸਿੰਘ ਹੋਣਾਂ ਦੇ ਘਰ ਸਾਰੀ ਸੰਗਤ ਦਾ ਇਕੱਠ ਕੀਤਾ ਸੀ ਉਦੋਂ। ਔਰ ਫਿਰ ਜੋਤ ਸਰੂਪ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਨੇ ਆਪਣੇ ਸਿੱਖ ਦੀ, ਸਵਰਨ ਸਿੰਘ ਦੀ ਦੇਹ ਛਡਾਈ। ਇਸ ਤੋਂ ਪਹਿਲਾ ਇਕੱਠ ਕਿੱਥੇ ਹੋਇਆ? ਪਹਿਲਾ ਇਕੱਠ ਪਿੰਡ ਕਲਸੀਆਂ ਦੇ ਵਿੱਚ ਸੰਗਤ ਦਾ ਇਕੱਠ ਹੋਇਆ ਔਰ ਉੱਥੇ ਵਿਹਾਰ ਹੋਇਆ ਔਰ ਫਿਰ ਉੱਥੋਂ ਹੀ ਇਹ ਬਾਣੀ ਦਾ ਆਰੰਭ ਹੋਇਆ ਲਿਖਣ ਦਾ। ਪਹਿਲਾਂ ਜੋਤ ਸਰੂਪ ਬਚਨ ਚੱਲਦੇ ਰਹੇ ਔਰ ਫਿਰ ਕਲਸੀਆਂ ਨਗਰ ਤੋਂ ਹੀ ਇਹ ਬਾਣੀ ਦਾ ਆਰੰਭ।